ਮੈਡਮ, ਕਾਈਂਡਲੀ ਚਲੇ ਜਾਓ ਤੁਸੀਂ। ਤੁਸੀਂ ਚਲੇ ਜਾਓ ਇੱਥੋਂ ਫੰਕਸ਼ਨ। ਜੋ ਜੇ ਇੱਕ ਵਜੇ ਕਿਹਾ ਸੀ ਤੇ ਉੱਤੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ। ਨਹੀਂ ਪਤਾ ਤੇ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ।
ਸਰਕਾਰ ਲਗਾਈ ਜਾਂਦੀ ਹੈ, ਤੁਸੀਂ ਦੋ ਘੰਟੇ ਲੇਟ ਆਏ ਹੋ।
ਤੁਸੀਂ ਲਗਾ ਲਓ ਬਈ।
ਕਾਂਗਰਸ ਦੇ ਕੈਬਨਿਟ ਮੰਤਰੀ Bharat Bhushan Ashu ਅਤੇ ਮਹਿਲਾ ਅਫਸਰ ਦੀ ਤਕਰਾਰ ਤਾਂ ਤੁਹਾਨੂੰ ਯਾਦ ਹੀ ਹੋਵੇਗੀ, ਜਿਸ ਦੇ ਵਿੱਚ ਕੈਬਨਿਟ ਮਿਨਿਸਟਰ Bharat Bhushan Ashu ਨੇ ਸਮਾਗਮ ਵਿੱਚ ਲੇਟ ਪਹੁੰਚੀ ਮਹਿਲਾ ਅਫਸਰ ਦੀ ਕਿਵੇਂ ਕਲਾਸ ਲਗਾਈ ਸੀ। ਲੋ ਇੱਕ ਵਾਰ ਫਿਰ ਦੇਖੋ ਭਾਰਤ ਭੂਸ਼ਣ ਦੀ ਇਹ ਹਰਕਤ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਅੱਗੇ ਦੀ ਖਬਰ।
ਮੈਡਮ, ਕਾਈਂਡਲੀ ਚਲੇ ਜਾਓ ਤੁਸੀਂ। ਤੁਸੀਂ ਚਲੇ ਜਾਓ ਇੱਥੋਂ ਫੰਕਸ਼ਨ। ਜੋ ਜੇ ਇੱਕ ਵਜੇ ਕਿਹਾ ਸੀ ਤੇ ਉੱਤੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ। ਨਹੀਂ ਪਤਾ ਤੇ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ। ਇਸ ਕਰਕੇ ਹੀ ਆਏ ਹੋ ਨਾ ਵੀ ਇੱਥੇ ਮਿਨਿਸਟਰ ਬੈਠਾ ਹੈ। ਇਸ ਕਰਕੇ ਸੱਦਿਆ ਗਿਆ ਤੁਹਾਨੂੰ। ਹੁਣ ਹੁਣ ਨਹੀਂ ਹੁਣ ਨਹੀਂ ਆਉਣਾ, ਜਾਓ ਪਲੀਜ਼।
ਮਹਿਲਾ ਅਫਸਰ ਦੇ ਸਮਾਗਮ ਵਿੱਚ ਲੇਟ ਪਹੁੰਚਣ ਤੇ ਭਾਰਤ ਭੂਸ਼ਣ ਨੇ ਮਹਿਲਾ ਨਾਲ ਤਾਂ ਬਦਤਮੀਜ਼ੀ ਕਰ ਦਿੱਤੀ, ਪਰ ਹੁਣ ਇਸ ਬਾਰੇ ਤੁਸੀਂ ਕੀ ਕਹੋਗੇ? ਜੀ ਹਾਂ, ਇਹ ਵੀ ਪੰਜਾਬ ਦੇ ਕੈਬਨਿਟ ਮਿਨਿਸਟਰ ਬਲਬੀਰ ਸਿੰਘ ਸਿੱਧੂ ਨੇ, ਜਿਹੜੇ ਖੁਦ Rajasansi ਦੇ ਇੱਕ ਸਮਾਗਮ ਵਿੱਚ ਦੋ ਘੰਟੇ ਲੇਟ ਪਹੁੰਚੇ। ਜਦੋਂ ਜਨਾਬ ਸਮਾਗਮ ਵਿੱਚ ਲੇਟ ਆਏ ਤਾਂ ਸਭ ਤੋਂ ਪਹਿਲਾਂ ਪੱਤਰਕਾਰਾਂ ਨੇ ਹੀ ਇਹਨਾਂ ਨੂੰ ਘੇਰ ਲਿਆ ਅਤੇ ਪੁੱਛਿਆ ਕਿ ਹੁਣ ਦੱਸੋ, ਤੁਸੀਂ ਵੀ ਸਮਾਗਮ ਵਿੱਚ ਲੇਟ ਆਏ ਹੋ, ਤੁਹਾਡੇ ਨਾਲ ਕੀ ਕੀਤਾ ਜਾਵੇ? ਤਾਂ ਉਸ ਤੋਂ ਬਾਅਦ Balbir Sidhu ਦਾ ਕੀ ਕਹਿਣਾ ਸੀ, ਤੁਸੀਂ ਖੁਦ ਸੁਣੋ।
ਤੁਸੀਂ ਦੋ ਘੰਟੇ ਲੇਟ ਆਏ ਹੋ।
ਤੁਸੀਂ ਲਗਾ ਲਓ ਬਈ।
ਨਹੀਂ, ਇਹ ਸਾਡੀ ਗੱਲ ਦਾ ਜਵਾਬ ਨਹੀਂ ਹੈਗਾ।
ਇਹ ਇਹ- ਇਹ ਗੱਲ ਸੁਣ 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 ਸੁਣੋ ਸੁਣੋ ਮੇਰੀ ਗੱਲ।
ਕੀ ਗੱਲ ਉਹਨਾਂ ਦੀ ਇੱਜ਼ਤ ਇੱਜ਼ਤ ਨਹੀਂ ਹੁੰਦੀ ਹੁਣ?
ਮੈਂ ਦੋ ਫੰਕਸ਼ਨ ਇਹ ਤੋਂ ਪਹਿਲਾਂ ਮੈਂ ਕਪੂਰਥਲੇ ਜਾ ਕੇ ਆਇਆ। ਕਪੂਰਥਲੇ ਫੰਕਸ਼ਨ ਅਟੈਂਡ ਕਰਕੇ ਉਸ ਬਾਅਦ ਸਿੱਧਾ ਮੈਂ ਕਿਤੇ ਚਾਹ ਨਹੀਂ ਪੀਤੀ, ਤੁਹਾਡੇ ਕੋਲ ਸਿੱਧਾ ਇੱਥੇ ਆ ਗਿਆ। ਤੇ ਦੂਜੀ ਗੱਲ ਇਹ ਆ ਕਿ ਵੀ ਇਹ ਇਹ ਸੁਣੋ ਮੇਰੀ ਗੱਲ, ਹੁਣ ਮੈਂ ਵਾਪਸ ਚੰਡੀਗੜ੍ਹ ਜਾਣਾ, ਕੱਲ੍ਹ ਨੂੰ ਸੈਸ਼ਨ ਹੈਗਾ। ਤੇ ਜਿਹੜਾ ਅਹ, ਇਹਦੇ ਲਈ ਮੈਂ ਤੁਹਾਡੇ ਕੋਲ ਇਸ ਗੱਲ ਦੀ ਮਾਫੀ ਵੀ ਚਾਹੁੰਦਾ ਕਿ ਮੈਂ ਲੇਟ ਹੋ ਗਿਆ, ਪਰ ਮੈਨੂੰ ਇਹ ਪੁੱਛ ਕੋਈ ਬੰਦਾ ਦੱਸ ਦੇ ਰਸਤੇ ਕਿਤੇ ਗੱਡੀ ਇੱਕ ਸਕਿੰਟ ਵੀ ਅਹ, ਰੁਕੀ ਹੋਵੇ ਕਿਤੇ ਵੀ।
ਸੋ ਇੱਥੇ ਹੁਣ ਭਾਰਤ ਭੂਸ਼ਣ ਨੂੰ ਜ਼ਰੂਰ ਆਉਣਾ ਚਾਹੀਦਾ ਸੀ। ਜਿਸ ਤਰ੍ਹਾਂ ਉਸ ਮਹਿਲਾ ਅਫਸਰ ਦੀ ਕਲਾਸ ਲਗਾਈ ਗਈ ਸੀ, ਉਸੇ ਤਰ੍ਹਾਂ ਇਸ ਮਿਨਿਸਟਰ ਦੀ ਵੀ ਕਲਾਸ Bharat Bhushan Ashu ਨੂੰ ਹੀ ਲਗਾਉਣੀ ਚਾਹੀਦੀ ਸੀ। ਜਾਂ ਫਿਰ ਇਹੀ ਕਿਹਾ ਜਾਵੇ ਕਿ ਇਹ ਰੂਲ ਸਿਰਫ ਅਫਸਰਾਂ ਲਈ ਹੀ ਬਣੇ ਨੇ, ਮੰਤਰੀ ਲੋਕਾਂ ਤੇ ਤਾਂ ਕੋਈ ਵੀ ਕਾਨੂੰਨ ਕਾਇਦਾ ਲਾਗੂ ਹੀ ਨਹੀਂ ਹੁੰਦਾ। ਸੋ ਇਸੇ ਕਰਕੇ ਤਾਂ ਕਹਿੰਦੇ ਨੇ ਕਿ ਜੇਕਰ ਤੁਸੀਂ ਵੀ ਗੁੜ ਖਾਂਦੇ ਹੋ ਤਾਂ ਦੂਜਿਆਂ ਨੂੰ ਗੁੜ ਖਾਣੋਂ ਰੁਕਣ ਲਈ ਨਾ ਕਿਹਾ ਜਾਵੇ, ਨਹੀਂ ਤਾਂ ਕਈ ਵਾਰ ਇਸ ਤਰ੍ਹਾਂ ਵੀ ਹੋ ਸਕਦਾ ਹੈ ਜਿਸ ਦਾ ਤੁਹਾਡੇ ਕੋਲ ਕੋਈ ਵੀ ਜਵਾਬ ਨਹੀਂ ਹੋਏਗਾ। Bureau report, Punjabi Lok channel.